ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੇਂਸ ਕਰਪਸ਼ਨ ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ ਉੱਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਹੈ ਜਿਹੜੇ ਕਿ ਇਨਕੁਰੀਜਿਬਲ ਸੀ ਜਿਹੜੇ ਬਾਰ-ਬਾਰ ਬਾਰ-ਬਾਰ ਕਰਪਸ਼ਨ ਦੇ ਕੰਮ ਕਰ ਰਹੇ ਸੀ ਨੇ ਐਕਸਟਰਸ਼ਨ ਵੀ ਕੀਤੀ ਸੀ ਦੂਜੇ ਦੇ ਖਿਲਾਫ ਵੀ ਪ੍ਰੋਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਦਰਜ ਸੀ ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ ਜੇ ਦੀ ਕੋਈ ਇਹੋ ਜਿਹੀ ਸਾਡੇ ਕੋਲ ਇਨਪੁਟ ਆਉਂਦੀ ਉਹਦੇ ਖਿਲਾਫ ਪੜਦੀ ਜੋ ਕਾਰਵਾਈ ਕੀਤੀ ਜਾਊਗੀ ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਵਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ ਉਹ ਕਿਸੇ ਕ੍ਰਿਮੀਨਲ ਐਲੀਮੈਂਟਸ ਨੂੰ ਬਚਾਉਣ ਵਾਸਤੇ ਜਿਹੜੇ ਕਿ ਐਨ ਡੀ ਪੀ ਐਸ ਐਕਟ ਦੇ ਵਿੱਚ ਵੌਨਟਿਡ ਸਿਗੇ ਗਲਬਾਤ ਕਰ ਰਿਹਾ ਕਿਸੇ ਬੰਦੇ ਨਾਲ ਇਮੀਡੀਏਟਲੀ ਉਹਦੇ ਤੇ ਕੌਗਨੀਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ ਉਸ ਤੋਂ ਇਲਾਵਾ ਉਹ ਕਿ ਉੱਤੇ ਲੱਗਿਆ ਸੀ ਐਸ ਐਚਓ ਦੀ ਟਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ ਸਬਜੈਕਟ ਟੂ ਇਨਕੁਆਰੀ ਔਰ ਜਿਹੜੀ ਇਹਦੀ ਤਫਤੀਸ਼ ਹੈ ਇਹਦੇ ਵਿੱਚ ਏ ਡੀ ਸੀ ਪੀ ਵਿਸ਼ਾਲਜੀਤ ਤੇ ਡੀ ਸੀ ਪੀ ਮੰਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟਰਾਂਸਪੇਰੈਂਟਲੀ ਔਰ ਐਸ ਪਰ ਫੈਕਟ ਸਦੀ ਤਫਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆ ਕਿਸੇ ਵੀ ਲੈਵਲ ਦੇ ਬੰਦੇ ਦਾ ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਜੇ ਸਾਡੀ ਮੁਹਿੰਮ ਹੈ ਇਦਾਂ ਹੀ ਜਾਰੀ ਰਹੇਗੀ